ਹਾਂਜੀ ਸਸਰੀਆ ਕਾਲ ਪੰਜਾਬੀ ਹੋ ਚੁ ਗਿਆ ਦੀ ਬਹੁਤ ਵੱਡੀ ਖਬਰ ਚਲੋ ਆਪਾਂ ਪਹਿਲਾਂ ਤੁਹਾਨੂੰ ਖਬਰ ਸੁਣਾਉਣੇ ਆ ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਅਕਾਲੀ ਨਾਲ ਦੇ ਨੇਤਾ ਯਾਨੀ ਸੁਖਬੀਰ ਸਿੰਘ ਬਾਦਲ ਖੋਦ ਹੁਣ ਪੰਗੇ ਲੈਣ ਲੱਗੇ ਨੇ ਜੱਗੂ ਭਗਵਾਨਪੁਰੀਏ ਦੇ ਨਾਲ ਔਰ ਪੰਜਾਬ ਭਰ ਦੀ ਪੁਲਿਸ ਦੇ ਨਾਲ ਬੀ ਜੀ ਪੀ ਦੇ ਉੱਤੇ ਉਹਨਾਂ ਨੇ ਇੱਕ ਬਿਆਨ ਦੇ ਦਿੱਤਾ ਔਰ ਦੂਜੇ ਪਾਸੇ ਜੱਗੂ ਭਗਵਾਨਪੁਰੀਏ ਦੇ ਉੱਤੇ ਵੀ ਇੱਕ ਬਿਆਨ ਦੇ ਦਿੱਤਾ ਤੋਂ ਬਿਆਨ ਹੁਣ ਮੈਂ ਤੁਹਾਨੂੰ ਸੁਣਾਉਣ ਵੀ ਜਾ ਰਿਹਾ ਹਾਂ ਔਰ ਦੂਜੇ ਪਾਸੇ ਇੱਕ ਬਹੁਤ ਵੱਡੇ ਅਲੀਗੇਸ਼ਨ ਸੁਖਬੀਰ ਸਿੰਘ ਬਾਦਲ ਦੇ ਉੱਤੇ ਉਹ ਵੀ ਵੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਉਂਕਿ ਅਕਸਰ ਪੰਜਾਬ ਦੇ ਅੰਦਰ ਜਦੋਂ ਜਦੋਂ ਸੁਖਬੀਰ ਸਿੰਘ ਬਾਦਲ ਦੇ ਉੱਤੇ ਪੰਜਾਬ ਦੀ ਸਰਕਾਰ ਦੁਆਰਾ ਤਾਰਾ ਕਸਨ ਦਾ ਇੱਕ ਇਸ਼ਾਰਾ ਵੀ ਹੁੰਦਾ ਤਾਂ ਸੁਖਬੀਰ ਸਿੰਘ ਬਾਦਲ ਦੀ ਧਰਮ ਪਤਨੀ ਔਰ ਉਹਨਾਂ ਦਾ ਪੂਰਾ ਪਰਿਵਾਰ ਔਰ ਖੁਦ ਸੁਖਬੀਰ ਸਿੰਘ ਬਾਦਲ ਪੰਜਾਬ ਦੀ ਸਰਕਾਰ ਨੂੰ ਮਾਰਾ ਕਹਿੰਦੇ ਨੇ ਉਹ ਤਾਂ ਅਕਸਰ ਹੀ ਕਹਿੰਦੇ ਨੇ ਪਰਾਧ ਦਾ ਪੰਜਾਬ ਦੀ ਪੁਲਿਸ ਨੂੰ ਜੋ ਗੱਲ ਉਹਨਾਂ ਨੇ ਕਹੀ ਉਹਦਾ ਹੱਦਾਂ ਹੀ ਪਾ ਗਈ ਹੈ। ਯਾਨੀ ਇੱਕ ਪਾਸੇ ਦਾ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੂੰ ਉਹਨਾਂ ਨੇ ਕੀ ਕਿਹਾ ਇਹ ਖਬਰ ਸਨਾਵਾਂਗੇ ਪੂਰੇ ਪ੍ਰਸ਼ਾਸਨ ਨੂੰ ਕਹੀ ਇਹ ਗੱਲ। ਔਰ ਦੂਜੇ ਪਾਸੇ ਜੱਗੂ ਭਗਵਾਨਪੁਰੀਆ ਜਿਹਨੂੰ ਪੰਜਾਬ ਦੇ ਵਿੱਚ ਅਕਸਰ ਲੋਕ ਗੈਂਗਸਟਰ ਵੀ ਕਹਿੰਦੇ ਨੇ ਪਰ ਉਹਨੂੰ ਕਿਹਾ ਕੀ ਹੈ ਇਹ ਖੁਦ ਸੁਖਬੀਰ ਸਿੰਘ ਬਾਦਲ ਬਣੀਓ ਜਿਵੇਂ ਪੰਜਾਬੀ ਦੇ ਵਿੱਚ ਕਹਿ ਸਕਦੇ ਆ ਕਿ ਪੰਗੇ ਸੁਖਬੀਰ ਸਿੰਘ ਬਾਦਲ ਲੈ ਰਹੇ ਨਹੀਂ ਨਜਾਇਜ਼ ਲੈ ਰਹੇ ਨਹੀਂ ਕਿਉਂਕਿ ਇਸ ਗੱਲ ਨੂੰ ਵੀ ਤੁਹਾਡੇ ਸਾਹਮਣੇ ਤੱਥ ਪੇਸ਼ ਕਰਾਂਗੇ ਕਿ ਸੁਖਬੀਰ ਸਿੰਘ ਬਾਦਲ ਬਿਲਕੁਲ ਨਜਾਇਜ਼ ਜਿਹੜਾ ਕਿ ਉਹ ਭਾਸ਼ਣ ਦੇ ਰਹੇ ਨੇ ਉਹ ਬਿਆਨ ਕਰ ਰਹੇ ਨੇ ਬਿਲਕੁਲ ਨਜਾਇਜ਼ ਹੈ ਮੈਂ ਤੁਹਾਨੂੰ ਪਹਿਲਾ ਸੁਖਬੀਰ ਬਾਦਲ ਦਾ ਹੀ ਬਿਆਨ ਸੁਣਾਉਂਗਾ ਕਿ ਆਖਰ ਜੱਗੂ ਭਗਵਾਨਪੁਰੀਆ ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਔਰ ਗੌਰਵ ਯਾਦਵ ਡੀਜੀਪੀ ਪੰਜਾਬ ਦੇ ਪੂਰੇ ਪ੍ਰਸ਼ਾਸਨ ਨੂੰ ਜਿਵੇਂ ਕਿ ਪਹਿਲਾਂ ਧਮਕੀ ਦਿੱਤੀ ਹੈ ਨਾ ਕਈ ਵਾਰ ਔਰ ਕਈ ਐਸਐਸਪੀ ਨੂੰ ਸਾਫ ਦਾ ਡੀਜੀਪੀ ਨੂੰ ਮੌਜੂਦਾ ਡੀਜੀਪੀ ਨੂੰ ਪਤਾ ਨਹੀਂ ਕਿਹਨੂੰ ਧਮਕੀ ਦੇ ਦੇਣ ਵੈਸੇ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਨੂੰ ਵੀ ਇਹਨਾਂ ਦੁਆਰਾ ਪਹਿਲਾਂ ਧਮਕੀਆਂ ਦਿੱਤੀਆਂ ਗਈਆਂ ਪਰ ਅੱਜ ਜਿਹੜੀ ਖਬਰ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ ਦੋ ਵੀਡੀਓ ਦੇ ਜਰੀਏ ਪਹਿਲਾਂ ਸੁਖਬੀਰ ਸਿੰਘ ਬਾਦਲ ਦਾ ਤੁਹਾਨੂੰ ਮੈਂ ਬਿਆਨ ਸੁਣਾਉਂਗਾ ਜਿਦੇ ਨਾਲੇ ਨਿਰਪੱਖ ਕਰਾਂਗੇ ਕਿ ਆਖਿਰ ਇਹਨਾਂ ਨੇ ਬਿਆਨ ਕੀ ਦਿੱਤਾ ਔਰ ਉਸ ਤੋਂ ਬਾਅਦ ਇੱਕ ਬਹੁਤ ਵੱਡਾ ਅਲੀਗੇਸ਼ਨ ਸੁਖਬੀਰ ਸਿੰਘ ਬਾਦਲ ਤੇ ਵੀ ਹੈ ਉਹ ਖਬਰ ਬੜੀ ਹੀ ਅਹਿਮ ਹੈ ਔਰ ਇਸ ਖਬਰ ਨੂੰ ਪੂਰੇ ਪੰਜਾਬ ਭਰ ਦੇ ਵਿੱਚ ਲੋਕ ਬੇਸ਼ਕੀਕੀ ਕਹਿਣਗੇ ਉਹ ਤੁਸੀਂ ਆਪ ਅਹਰਾਨ ਹੋਵੋਗੇ ਕਿ ਮਾਮਲਾ ਦਰਸਾਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਜਿਵੇਂ ਕਿ ਮੈਂ ਕੱਲ ਵੀ ਕਿਹਾ ਸੀ ਨਾ ਕਿ 7.5 ਸਾਲੀ 67 ਸੁਖਬੀਰ ਬਾਦਲ ਤੇ ਚੱਲ ਰਹੀ ਹੈ ਇਸ ਕਰਕੇ ਜੋ ਵੀ ਕਰ ਰਹੇ ਨੇ ਉਲਟਾ ਹੋ ਰਿਹਾ ਕਿਉਂ ਹੋ ਰਿਹਾ ਸੁਣੋ ਦੇਖੋ ਜਿਹੜੀ ਪੰਜਾਬ ਵਿੱਚ ਬੜੀ ਦੁਖਦੀ ਗੱਲ ਹੈ ਕਿ ਪੰਜਾਬ ਸਰਕਾਰੀ ਹੈ ਨਹੀਂ ਪ੍ਰੈਸ ਕਾਨਫਰੰਸ ਕਰਨ ਨੂੰ ਡੀਜੀਪੀ ਨੂੰ ਰੱਖ ਲਿਆ ਕੰਮ ਕਰਨ ਨੂੰ ਕੋਈ ਹੈ ਨਹੀਂ ਲਾਅ ਐਂਡ ਆਰਡਰ ਸਿਚੁਏਸ਼ਨ ਇੰਨੀ ਮਾੜੀ ਹੈ ਕਿ ਜਿਹੜਾ ਚਾਹੇ ਹੁਣ ਲੁੱਟ ਲੈਂਦੇ ਆ ਜਿਹੜਾ ਹੁਣ ਆਰਡੀਐਕ ਨਾਲ ਜਿਹੜਾ ਤੁਸੀਂ ਬੰਬ ਬਲਾਸਟ ਹੋਇਆ ਹੈ ਆ ਕੰਪਲੀਟ ਫੇਲਿਅਰ ਇੰਟੈਲੀਜੈਂਸ ਦਾ ਕੰਪਲੀਟ ਫੇਲਿਅਰ ਪੰਜਾਬ ਪੁਲਿਸ ਦਾ ਹੈ ਨਾਲੇ ਹੁਣੇ ਤਾਂ ਕਹ ਰਹੇ ਕਹ ਰਹੇ ਸੀ ਅਖਬਾਰਾਂ ਚ ਟੀਵੀ ਤੇ ਰਿਆ ਅਸੀਂ ਪਤਾ ਨਹੀਂ ਕਿੰਨੇ ਹਜ਼ਾਰ ਪੁਲਿਸ ਵਾਲਿਆਂ ਨੂੰ ਗੈਂਗਸਟਰ ਮਗਰ ਲਾਇਆ ਆ ਤੁਹਾਡੇ ਸਾਹਮਣੇ ਕੀ ਹੋ ਗਿਆ ਫਿਰ ਆ ਤਾਂ ਸਾਰੇ ਰਲੇ ਆ ਹੁਣ ਜੱਗੂ ਭਗਵਾਨਪੁਰੀਆ ਉਹਨੂੰ ਇਲੈਕਸ਼ਨ ਤਰਨ ਤਾਰ ਇਲੈਕਸ਼ਨ ਵਿੱਚ ਅ ਅਸਾਮ ਤੋਂ ਲੈ ਕੇ ਆਏ ਉਹਨੂੰ ਗੈਸਟ ਆਪਣਾ ਕੋਲੇ ਰੱਖਿਆ ਅੰਮ੍ਰਿਤਸਰ ਉਦੋਂ ਟੈਲੀਫੋਨ ਕਰਾਇਆ ਸਾਰਿਆਂ ਨੂੰ ਜਿਹੜਾ ਮੁੱਖ ਮੰਤਰੀ ਸਰਕਾਰ ਪਾਰਟੀ ਗੈਂਗਸਟਰ ਵਰਤਣ ਲੱਗ ਜੇ ਇਲੈਕਸ਼ਨ ਜਿੱਤਣ ਵਾਸਤੇ ਆਬਵੀਅਸਲੀ ਉਹ ਨੌਨ ਰਿਕੁਰੀ سپورਟ ਦੋਗੇ ਉਹਨਾਂ ਦਾ ਫਿਰ ਉਹ ਜੋ ਮਰਜ਼ੀ ਕਰ ਲੈਣ ਆ ਸਾਰਾ ਮਾਹੌਲ ਆ ਸਾਰੇ ਕ੍ਰਿਮੀਨਲ ਮਾਈਂਡਡ ਲੋਕ ਅੱਜ ਪੰਜਾਬ ਦੀ ਸਰਕਾਰ ਚਲਾ ਰਹੇ ਕ੍ਰਿਮੀਨਲ ਮਾਈਂਡਡ ਪੰਜਾਬ ਨੂੰ ਬਚਾਉਣ ਵਾਸਤੇ ਇਹਨਾਂ ਕ੍ਰਿਮੀਨਲਸ ਨੂੰ ਸਾਰਿਆਂ ਨੂੰ ਆ ਝਾੜੂ ਵਾਲਿਆਂ ਨੂੰ ਪਹੁੰਚਾਉਣਾ ਪੈਣਾ ਤਾਂ ਸੁਣ ਲਿਆ ਪੰਜਾਬ ਵਾਲਿਓ ਗੌਰਵ ਜਯਾਦਵ ਡੀਜੀਪੀ ਦੇ ਉੱਤੇ ਵੀ ਤੰਜ ਕੱਸ ਦਿੱਤਾ ਯਾਨੀ ਉਹਨਾਂ ਨੂੰ ਕਿਹਾ ਕਿ ਕਾਨਫਰੰਸ ਕਰਨ ਦੇ ਵਾਸਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਡੀਜੀਪੀ ਨੂੰ ਰੱਖਿਆ ਗੌਰਵ ਯਾਦਵ ਜਿਹੜੇ ਕਿ ਪੰਜਾਬ ਪੁਲਿਸ ਦੇ ਮੁਖੀ ਨੇ ਔਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਹੁਣੇ ਬਿਆਨ ਦੇ ਵਿੱਚ ਆਪਣੇ ਆਪ ਇਸ ਗੱਲ ਨੂੰ ਵੀ ਨਿਰਪੱਖ ਕਰੇ ਕਿ ਸੁਖਵੀਰ ਬਾਦਲ ਇਹ ਗੱਲ ਕਹਿੰਦਾ ਹੈ ਕਿ ਜੱਗੂ ਭਗਵਾਨ ਪੁਰੀਏ ਨੂੰ ਤਰਨ ਤਾਰਨ ਦੀਆਂ ਚੋਣਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਟੈਲੀਫੋਨ ਲੋਕਾਂ ਨੂੰ ਕਰਵਾਏ ਨੇ ਉਹ ਲੋਕਾਂ ਨੂੰ ਸਾਹਮਣੇ ਲੈ ਕੇ ਇਸ ਗੱਲ ਦੇ ਤੱਥ ਪੇਸ਼ ਕੀਤੇ ਜਾਣ ਸੁਖਵੀਰ ਬਾਦਲ ਨੂੰ ਇਹ ਗੱਲ ਪੁੱਛੀ ਜਾਣੀ ਚਾਹੀਦੀ ਹੈ ਉਹਨਾਂ ਤੁਸੀਂ ਮੰਨਦਾ ਰਿਹਾ ਕਿ ਕਿਹੜੇ ਲੋਕ ਨੇ ਜਿਨ੍ਹਾਂ ਨੂੰ ਮੈਂ ਟੈਲੀਫੋਨ ਦੇ ਜਰੀਏ ਜੱਗੂ ਭਗਵਾਨਪੁਰੀਓ ਤੋਂ ਯਾਨੀ ਟੈਲੀਫੋਨ ਕਰਵਾਏ ਨੇ ਤਾਂ ਹੁਣ ਸਭ ਤੋਂ ਵੱਡਾ ਮਾਮਲਾ ਸੁਖਬੀਰ ਸਿੰਘ ਬਾਦਲ ਆਪਣੀ ਸਫਾਈ ਦੇਗੇ ਨੇ ਕਿ ਇਹ ਜਿਹੜੇ ਕ੍ਰਿਮੀਨਲਾਂ ਦੀ ਜਿਹੜੀ ਕਿ ਸਰਕਾਰ ਇਹ ਸਾਰੇ ਰੋਕ ਗੁੰਡੇ ਨਹੀਂ ਆਪਣੇ ਬੰਦਿਆਂ ਨੇ ਇਹ ਗੱਲ ਕਹੀ ਹੈ ਪਰ ਹੁਣ ਸੁਖਬੀਰ ਸਿੰਘ ਬਾਦਲ ਦੇ ਉੱਤੇ ਕੀ ਮਾਮਲਾ ਉਹ ਵੀ ਜਰਾ ਤੁਹਾਡੇ ਨਾਲ ਸਾਂਝਾ ਕਰ ਦਿੰਨੇ ਕਿਉਂਕਿ ਪੰਜਾਬ ਦੀ ਜਨਤਾ ਤਾਂ ਸੱਚ ਸੁਣਨਾ ਚਾਹੁੰਦੀ ਹੈ ਬਰਸਾਤ ਚ ਰੱਖਣਾ ਵੀ ਜ਼ਰੂਰੀ ਹੈ ਕਿਉਂਕਿ ਸੁਖਬੀਰ ਸਿੰਘ ਬਾਦਲ ਅਕਸਰ ਪੂਰੇ ਪੰਜਾਬ ਭਰ ਦੀ ਪੁਲਿਸ ਨੂੰ ਨਿੰਦਦੇ ਨੇ ਉਹ ਕਹਿੰਦੇ ਆ ਕਿ ਪੰਜਾਬ ਦੀ ਪੁਲਿਸ ਸਰਕਾਰ ਦੇ ਨਾਲ ਮਿਲੀ ਹੋਈ ਹੈ ਇਹ ਬਿਲਕੁਲ ਮਾਰੇ ਲੋਕ ਨੇ ਔਰ ਹੁਣ ਇਹੀ ਸੁਖਬੀਰ ਸਿੰਘ ਬਾਦਲ ਦੇ ਨਾਲ ਪੁਲਿਸ ਕਿਵੇਂ ਮਿਲੀ ਹੋਈ ਸੀ ਇਹਨਾਂ ਦੇ ਰਾਜ ਦੇ ਅੰਦਰ ਉਹ ਵੀ ਦਰਸਲ ਦੇ ਵਿੱਚ ਇੱਕ ਬਹੁਤ ਵੱਡਾ ਅਹਿਮ ਸਵਾਲ ਆ ਉਹ ਤੁਹਾਡੇ ਨਾਲ ਸਾਂਝਾ ਕਰਾਂਗੇ ਪਹਿਲਾ ਸੁਖਬੀਰ ਸਿੰਘ ਬਾਦਲ ਨੂੰ ਕੀ ਕਹਰੇ ਪੰਜਾਬ ਦੇ ਲੋਕ ਕਿ ਅੱਜ ਪੂਰੀ ਸਿੱਖ ਕੌਮ ਤੁਹਾਡੇ ਦੋਵੇਂ ਪਿਓ ਪੁੱਤਾਂ ਦਾ ਕੀਤਾ ਭੁਗਤ ਰਹੀ ਏ ਇਹ ਗੱਲ ਕੌਣ ਕਹੇ ਸੁਣੋ ਜਿਹੜੀ ਪੰਥਲ ਕਹਿੰਦੇ ਨਾ ਮੈਂ ਪੰਥ ਅਗਿਆ ਸੁਖਵੀਰ ਨੇ ਦਾੜਾ ਖੋਲਿਆ ਹੁਣ ਪ੍ਰਕਾਸ਼ ਕਰਕੇ ਤਾਂ ਹੁਣ ਮੈਂ ਸੱਚਾ ਸੁੱਚਾ ਹੋ ਗਿਆ ਇਹ ਸਾਰੇ ਕੰਮ ਤੁਹਾਡੇ ਪਾਪਾ ਜੀ ਦੇ ਤੇ ਤੁਹਾਡੇ ਕੀਤੇ ਹੋਏ ਜੋ ਸੀ ਅੱਜ ਭੁਗਤ ਰਹੇ ਆ ਤਾਂ ਸੁਣ ਲਿਆ ਪੰਜਾਬ ਵਾਲੇ ਸੁਖਵੀਰ ਸਿੰਘ ਬਾਦਲ ਔਰ ਪੰਜਾਬ ਦੇ ਉਹ ਨੇਤਾ ਜਿਹੜੇ ਕਿ ਪ੍ਰਕਾਸ਼ ਸਿੰਘ ਬਾਦਲ ਇਹਨਾਂ ਦੇ ਪਿਤਾ ਇਹਨਾਂ ਦੋਵਾਂ ਦਾ ਕਰਕੇ ਸਿੱਖ ਕੌਮ ਬਹੁਤ ਵੱਡੇ ਹਰਜਾਨੇ ਭੁਗਤ ਰਹੀ ਹੈ ਇਹਦੇ ਵਿੱਚ ਕੋਈ ਦੋ ਰਾਮਾ ਤਾਂ ਨਹੀਂ ਕਿਉਂਕਿ ਸੁਖਬੀਰ ਸਿੰਘ ਬਾਦਲ ਔਰ ਉਹਨਾਂ ਦੇ ਪਿਤਾ ਪ੍ਰਕਾਸ਼ ਸਿੰਘ ਬਾਦਲਦਾਰ ਪੰਜਾਬ ਦੀਆਂ ਜੜ੍ਹਾਂ ਦੇ ਵਿੱਚ ਦਰਅਸਲ ਦੇ ਵਿੱਚ ਤੇਲ ਉਸੇ ਨੇ ਪਾਇਆ ਸੀ ਜਿਹੜਾ ਕਿ ਅੱਜ ਤੱਕ ਪੰਜਾਬ ਸਲਗ ਰਿਹਾ ਔਰ ਹੁਣ ਪੰਜਾਬ ਦੇ ਵਿੱਚ ਸਿਰਫ ਇੱਕੋ ਹੀ ਗੱਲ ਕਹੀ ਜਾ ਰਹੀ ਹੈ ਸਿਰਫ ਇੱਕੋ ਹੀ ਕਿ ਸਾਡੀ ਸਰਕਾਰ ਬਣਾ ਦਿਓ ਬਸ ਸਾਡੀ ਸਰਕਾਰ ਯਾਨੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਮੁੱਖ ਮੰਤਰੀ ਨਹੀਂ ਕਹਿੰਦੇ ਉਹ ਕਹਿੰਦੇ ਤਾਂ ਪਾਗਲ ਹੈ ਇਹ ਗੱਲ ਮੈਂ ਨਹੀਂ ਕਹਿੰਦਾ ਇਹ ਮੀਡੀਆ ਦੇ ਵਿੱਚ ਰਿਕਾਰਡ ਪਈ ਹੈ ਕਹਿੰਦਾ ਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਾਂ ਪਾਗਲ ਹੈ ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਇਹਨਾਂ ਦੇ ਰਾਜ ਦੇ ਵਿੱਚ ਪੰਜਾਬ ਦੀ ਪੁਲਿਸ ਤੇ ਕੀ ਕਰਵਾਉਂਦੇ ਸੀ ਉਹ ਪਤਾ ਨਹੀਂ ਸਾਰੇ ਲੋਕ ਜਾਣਦੇ ਵੈਸੇ ਭਲੀ ਭੰਤੀ ਸੁਖਵੀਰ ਬਾਦਲ ਔਰ ਦੂਜੇ ਪਾਸੇ ਇੱਕ ਹੋਰ ਸਭ ਤੋਂ ਵੱਡੀ ਨਿਸ਼ਾਨੀ ਅਕਸਰ ਤੁਸੀਂ ਵੇਖਿਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਆਉਣ ਤੋਂ ਬਾਅਦ ਯਾਨੀ 22 ਦੀ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ ਉਹ ਸਰਕਾਰ ਬਣਨ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੀ ਇੱਕ ਸਭ ਤੋਂ ਵੱਡੀ ਨਿਸ਼ਾਨੀ ਦੱਸੂਗਾ ਜਿਹੜੀ ਪੰਜਾਬ ਦੇ ਲੋਕਾਂ ਨੂੰ ਪਿੱਛੇ ਲਾਉਣ ਲਈ ਇਹਨਾਂ ਨੇ ਇੱਕ ਕਹਾਣੀ ਰਚੀ ਹੈ ਪਰ ਲੋਕ ਉਸ ਗੱਲ ਨੂੰ ਫਿਰ ਵੀ ਜਾਣਦੇ ਹੋ ਨਹੀਂ ਆਉਦੇ ਇਹਨਾਂ ਦੇ ਪਲੰਝੇ ਦੇ ਵਿੱਚ ਸੁਖਬੀਰ ਸਿੰਘ ਬਾਦਲ 2022 ਤੋਂ ਪਹਿਲਾਂ ਕੋਈ ਵੀ ਵੀਡੀਓ ਦੇਖ ਲਓ ਜਾਂ ਕੋਈ ਫੋਟੋ ਦੇਖ ਲਓ ਉਹਨਾਂ ਦੀ ਦਾੜੀ ਬੰਨੀ ਹੋਈ ਹੈ ਆ ਕੀ ਕਹਿ ਰਹੇ ਸੀ ਹੁਣ ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਨੇ ਧਾੜਾ ਖੋਲ੍ਹ ਲਿਆ ਕਿਉਂ ਖੋਲ੍ਹ ਲਿਆ ਮੁੱਖ ਮੰਤਰੀ ਭਵਨ ਸਿੰਘ ਮਾਨ ਆ ਗਿਆ ਛੋਟੇ ਘਰਾਂ ਦੇ ਮੁੰਡੇ ਛੋਟੇ ਘਰਾਂ ਦੇ ਨੌਜਵਾਨ ਇਹਨਾਂ ਲੋਕਾਂ ਤੋਂ ਇਹਨਾਂ ਰਜਵਾੜਿਆਂ ਤੋਂ ਨਹੀਂ ਦੇਖੇ ਜਾਂਦੇ ਇਹ ਗੱਲ ਬਿਲਕੁਲ ਸੱਚ ਸਾਬਤ ਸੁਖਬੀਰ ਸਿੰਘ ਬਾਦਲ ਨੇ ਕਰ ਦਿੱਤੀ ਹੈ ਕਦੇ ਉਹਨੇ ਇਹ ਗੱਲ ਕਹੀ ਹੈ ਕਿ ਉਹ ਮੁੱਖ ਮੰਤਰੀ ਹੈ ਕਹਿੰਦਾ ਜੀ ਤਾਂ ਇੱਕ ਪਾਗਲ ਜਿਹਾ ਭਲਾ ਜਿਹੜੇ ਪੰਜਾਬ ਦੇ ਲੋਕ ਮੁੱਖ ਮੰਤਰੀ ਭਵਨ ਸਿੰਘ ਮਾਨ ਨੂੰ ਜਿਤਾ ਕੇ ਮੁੱਖ ਮੰਤਰੀ ਬਣਾਇਆ ਉਹ ਸਾਰੇ ਪਾਗਲ ਨੇ ਇਹਦਾ ਮਤਲਬ ਇਹੀ ਹੈ ਕਿ ਉਹ ਪਾਗਲ ਨੇ ਤਾਂ ਹੁਣ ਮੈਂ ਇੱਥੇ ਪੁੱਛਣਾ ਚਾਹੁੰਗਾ ਸਾਡੇ ਹੀ ਪੰਜਾਬ ਦੇ ਲੋਕਾਂ ਤੋਂ ਕਿ ਜੇਕਰ ਤੁਸੀਂ ਵਾਕਈ ਪਾਗਲ ਹੋ ਅਸੀਂ ਵੀ ਪਾਗਲ ਹਾਂ ਤਾਂ ਕਿ ਇਹ ਪਾਗਲਪਨ ਹੁਣ ਫੇਰ ਕਰੋਗੇ ਇਹਨਾਂ ਬਾਦਲਾਂ ਨੂੰ ਬਣਾਓਗੇ ਕਿਉਂਕਿ ਉਹ ਹੀ ਕਹਿ ਰਹੇ ਆ ਕਿ ਪਾਗਲ ਨੇ ਮੁੱਖ ਮੰਤਰੀ ਪਾਗਲ ਹੈ ਦਾ ਮਤਲਬ ਆਪਾਂ ਵੀ ਪਾਗਲ ਆ ਕਿਉਂਕਿ ਉਹਨੂੰ ਆਪਾਂ ਨਹੀਂ ਚੁਣਿਆ ਐਸ ਕਰਕੇ ਪੰਜਾਬ ਦੇ ਜਨਤਾ ਨੂੰ ਅਪੀਲ ਸੱਚ ਫੜਨ ਦੀ ਕੋਸ਼ਿਸ਼ ਕਰੋ ਇਹ ਭ੍ਰਿਸ਼ਟਾਚਾਰੀ ਲੋਕ ਜੇਕਰ ਵਾਕਈ ਪੰਜਾਬ ਦੇ ਅੰਦਰ ਫੇਰ ਤੋਂ ਕਾਬਜ ਹੋ ਗਏ ਨਾ ਤਾਂ ਪੰਜਾਬ ਦੀਆਂ ਲੀਰਾਂ ਲੀਰਾਂ ਨਾ ਕਰ ਦੇਣ ਤਾਂ ਇਤਿਹਾਸ ਦੱਸਦਾ ਕਿ ਇਹਨਾਂ ਨੇ ਫੱਟੀ ਤਾਂ ਜਿਹੜੀ ਪਹਿਲਾਂ ਪੋਚੀ ਹੈ ਹੁਣ ਜਿਹੜਾ ਪੰਜਾਬ ਦੇ ਵਿੱਚ ਲਾਂਬੂ ਲਾਉਣ ਨੂੰ ਸੁਖਬੀਰ ਫਿਰਦਾ ਨਾ ਦਰਾਂ ਸਾਲ ਦੇ ਵਿੱਚ ਆਪਣੇ ਜਿੰਨੇ ਵੀ ਅਫਸਰ ਆ ਵੱਡੇ ਵੱਡੇ ਇਹਨਾਂ ਦੇ ਨਾਲ ਬਦਲਾ ਲੈਣਾ ਇਹਨਾਂ ਤੋਂ ਮੁੱਖ ਮੰਤਰੀ ਤੋਂ ਬਦਲਾ ਲੈਣਾ ਬਹੁਤ ਸਾਰੇ ਉਹ ਲੋਕ ਜਿਹੜੇ ਲੋਕ ਇਹਨਾਂ ਨੂੰ ਚੁਭਦੇ ਨੇ ਤਾਂ ਇਸ ਵਿਸ਼ੇ ਦੇ ਉੱਤੇ ਤੁਹਾਡਾ ਕੀ ਕਹਿਣਾ ਕਮੈਂਟ ਜਰੂਰ ਕਰਿਓ ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ